ਕੈਨੇਡਾ ਵਿੱਚ ਰਹਿਣ ਵਾਲੀ ਰਤਨਦੀਪ ਕੌਰ ਨਾਮ ਦੀ ਲੜਕੀ ਨੇ ਅੱਜ ਬਠਿੰਡਾ ਦੇ ਪ੍ਰੈਸ ਕਲੱਬ ਵਿੱਚ ਪ੍ਰੈਸ ਕਾਨਫਰੰਸ ਕਰਕੇ ਪੰਜਾਬ ਪੁਲਿਸ ਤੇ ਝੂਠਾ ਮਾਮਲਾ ਦਰਜ ਕਰਨ ਦਾ ਇਲਜ਼ਾਮ ਲਗਾਇਆ। ਇਸ ਮੌਕੇ Lakha sidhana ਅਤੇ ਬਾਬਾ ਹਰਦੀਪ ਸਿੰਘ ਮਹਿਰਾਜ ਵੀ ਲੜਕੀ ਦੇ ਨਾਲ ਸਨ। ਰਤਨਦੀਪ ਨੇ ਦੱਸਿਆ ਕਿ ਉਸ ਦਾ ਵਿਆਹ ਫਰਵਰੀ 2016 ਵਿੱਚ ਪਿੰਡ ਕੋਠੇ ਫੂਲੇ ਸਿੰਘ ਵਾਸੀ ਜਗਸੀਰ ਸਿੰਘ ਬਰਾੜ ਨਾਲ ਹੋਇਆ ਸੀ ਅਤੇ ਉਸਨੇ 35 ਲੱਖ ਰੁਪਏ ਖਰਚ ਕਰਕੇ ਜਗਸੀਰ ਨੂੰ ਕੈਨੇਡਾ ਵਿੱਚ ਪੀਆਰ ਕਰਵਾਇਆ, ਪਰ ਪੀਆਰ ਹੋਣ ਤੋਂ ਬਾਅਦ ਜਗਸੀਰ ਨੇ ਉਸ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ ਅਤੇ ਘਰੋਂ ਕੱਢ ਦਿੱਤਾ।
ਮੇਰੇ ਹਸਬੈਂਡ ਦਾ ਨਾਮ ਜਗਸੀਰ ਸਿੰਘ ਬਰਾੜ, ਕੋਠੇ ਫੁੱਲਾ ਸਿੰਘ ਅਬਲੂ ਦੇ ਰਹਿਣ ਵਾਲਾ ਹੈਗਾ ਗਾ ਉਹ। ਅਤੇ ਇੱਥੇ ਜਿੱਦਾਂ ਮੈਰਿਜ ਥੋੜ੍ਹਾ ਟਾਈਮ ਠੀਕ ਰਿਹਾ ਜਿੱਦਾਂ, ਫਿਰ ਜਦੋਂ ਮੈਂ ਉਹਦਾ ਉੱਧਰ PR ਲਈ ਅਪਲਾਈ ਕਰਿਆ ਆਈ ਸੀਗੀ, ਉਹਨੇ ਮੈਨੂੰ ਇੱਥੇ ਧੱਕੇ ਨਾਲ ਬੁਲਾ ਲਿਆ ਵੀ ਤੂੰ ਇੱਥੇ ਆ, ਮੈਂ ਸੁਸਾਈਡ ਕਰਦਾ, ਇੱਦਾਂ ਮੈਨੂੰ ਡਰਾ ਕੇ ਮੈਂ ਇੱਥੇ ਆ ਗਈ। ਅਤੇ ਇੱਥੇ ਆ ਕੇ ਵੀ ਜਿੱਦਾਂ ਮੈਂਟਲੀ ਟੋਰਚਰ ਕਰਦਾ ਰਿਹਾ ਮੈਨੂੰ, ਤੂੰ ਮੇਰਾ ਅਪਲਾਈ ਨਹੀਂ ਕਰਕੇ ਆਈ ਇੱਦਾਂ, ਜਾਂ ਮੇਰੇ ਐਲੀਗੇਸ਼ਨ ਲਾਉਂਦਾ ਰਿਹਾ, ਤੂੰ ਮੇਰੇ ਕਰੈਕਟਰ 'ਤੇ ਵੀ ਤੂੰ ਮਾੜੀ ਆਗੀ ਇੱਦਾਂ ਨਾ। ਅਤੇ ਉਹਦਾ ਜਿੱਦਾਂ ਵੀਜ਼ਾ ਵੀ ਆ ਗਿਆ, ਉਹਨੂੰ ਮੈਂ ਉੱਧਰ ਵੀ ਲੈ ਗਈ। ਉਹਦੀ ਇਹੀ ਸੀਗਾ ਵੀ ਜੇ ਵੀਜ਼ਾ ਆਇਆ ਮੈਂ ਆਪਣੀ ਭੈਣ ਕੋਲ ਜਾਊਂਗਾ। ਉਹ ਸਰੀ 'ਚ ਰਹਿ ਰਹੀ ਸੀ, ਜਦਕਿ ਮੈਂ ਐਡਮਿੰਟਨ 'ਚ ਰਹਿੰਦੀ ਸੀ, ਉੱਥੋਂ ਹੀ ਉਹਦਾ ਅਪਲਾਈ ਕੀਤਾ ਸੀ ਸਾਰਾ ਕੁਛ। ਅਤੇ ਉਹਦੇ ਕਹਿਣ ਦੇ ਮੁਤਾਬਿਕ ਮੈਂ ਸਰੀ 'ਚ ਵੀ ਚਲੀ ਗਈ। ਉੱਥੇ ਉਹਦੀ ਸਿਸਟਰ ਰਹਿੰਦੀ ਸੀ ਜਿਹਦਾ ਕਿ ਡਿਵੋਰਸ ਹੋਇਆ ਹੋਇਆ ਹੈਗਾ, ਉਹਦੇ ਦੋ ਬੱਚੇ ਹੈਗੇ। ਅਤੇ ਇਹਦੀਆਂ ਜਿਹੜੀਆਂ ਦੂਜੀਆਂ ਦੋ ਭੈਣਾਂ ਉਹ ਜਰਮਨ 'ਚ ਰਹਿੰਦੀਆਂ ਹੈਗੀਆਂ, ਇਹ ਇਕੱਲਾ ਸੀਗਾ ਇੱਥੇ। ਅਤੇ ਇਹ ਉੱਥੇ ਗਿਆ ਵੀ ਉੱਥੇ ਭੈਣ ਨੂੰ ਥੋੜ੍ਹੀ ਹੈਲਪ ਮਿਲੂਗੀ, ਪਰ ਉੱਥੇ ਜਾ ਕੇ ਫਿਰ ਉਹਨਾਂ ਨੇ ਮੈਨੂੰ, ਭੈਣ ਮੇਰੀ ਸਿਸਟਰ ਇਨ ਲਾਅ ਨੇ ਅਤੇ ਮੇਰੇ ਹਸਬੈਂਡ ਨੇ ਮੈਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਜਿੱਦਾਂ ਮੇਰੇ ਪੇਰੈਂਟਸ ਵੀ ਉੱਥੇ ਗਏ, ਉਹਨੂੰ ਸਮਝਾਇਆ, ਉਹਨੇ ਕਿਹਾ ਨਹੀਂ ਮੈਨੂੰ 25 ਕਿੱਲੇ ਆਉਂਦੇ ਹੈਗੇ, ਮੈਨੂੰ ਮਤਲਬ ਵੀ ਹੋਰ ਵਾਧੂ ਰਿਸ਼ਤੇ ਆਉਣਗੇ, ਇੱਦਾਂ ਵੀ ਤੁਸੀਂ ਆਪਣੀ ਕੁੜੀ ਨੂੰ ਲੈ ਜਾਓ। ਪਰ ਉਹ ਜਿੱਦਾਂ ਸਮਝਾ ਕੇ ਫਿਰ ਚਲੇ ਗਏ ਵੀ ਚਲੋ ਠੀਕ ਆ, ਹੌਲੀ ਹੌਲੀ ਠੀਕ ਹੋ ਜਾਣਾ। ਪਰ ਨਹੀਂ, ਇੱਕ ਦਿਨ ਇੱਦਾਂ ਹੋਇਆ ਕਿ ਮੇਰੀ ਜਿਹੜੀ ਸਿਸਟਰ ਇਨ ਲਾਅ ਸੀ ਅਤੇ ਮੇਰੇ ਹਸਬੈਂਡ ਨੇ ਦੋਨਾਂ ਨੇ ਲੜ ਕੇ ਮੈਨੂੰ ਘਰੋਂ ਕੱਢ ਦਿੱਤਾ। ਫਿਰ ਮੈਨੇ ਪੁਲਿਸ ਕਾਲ ਕੀਤੀ, ਪੁਲਿਸ ਕਾਲ ਮੈਨੂੰ ਮੇਰੇ ਰਿਸ਼ਤੇਦਾਰਾਂ ਦੇ ਛੱਡ ਕੇ ਗਈ ਅਤੇ ਉਹਨਾਂ ਨੇ ਉਦੋਂ ਬਾਅਦ ਕੋਈ ਫੋਨ ਨਹੀਂ ਕੀਤਾ, ਕੋਈ ਕੁਛ ਨਹੀਂ ਕੀਤਾ। ਮੈਂ ਉਹ ਆਪਣਾ ਹੱਕ ਲੈਣ ਲਈ ਇੱਥੇ ਆਈ ਹਾਂ ਵੀ ਮੈਨੂੰ ਮੇਰਾ ਹੱਕ ਮਿਲੇ ਜਾਂ ਮੇਰਾ ਕਸੂਰ ਕੀ ਆ ਵੀ ਮੈਨੂੰ ਉਹ ਦੱਸੇ। ਮੇਰੀ 5 ਫਰਵਰੀ 2016 ਨੂੰ ਅੱਜ 2 ਸਾਲ ਹੋ ਗਏ ਮੈਰਿਜ ਹੋਈ ਨੂੰ। ਬੱਚਾ ਵੀ ਉਹ ਲੈਣਾ ਨਹੀਂ ਚਾਹੁੰਦੇ ਸੀ, ਜਿੱਦਾਂ ਉਹਨਾਂ ਨੇ ਮੇਰਾ ਅਬੋਰਟ ਕਰਾ ਦਿੱਤਾ, ਡਾਕਟਰ ਗਿੱਲ ਦੇ ਲੈ ਕੇ ਗਏ ਸੀਗੇ ਅਤੇ ਕਹਿੰਦੇ ਸਾਨੂੰ ਬੱਚਾ ਨਹੀਂ ਚਾਹੀਦਾ ਹਜੇ।
ਰਤਨ ਨੇ ਕਿਹਾ ਕਿ ਹੁਣ ਜਦੋਂ ਆਪਣੇ ਸਹੁਰੇ ਪਿੰਡ ਆਈ ਤਾਂ ਉਸ ਦੇ ਸਹੁਰਿਆਂ ਨੇ ਉਸ ਨਾਲ ਕੁੱਟਮਾਰ ਕੀਤੀ ਅਤੇ ਰਾਜਨੀਤਿਕ ਦਬਾਅ ਕਾਰਨ ਪੁਲਿਸ ਨੇ ਉਲਟਾ ਉਹਦੇ ਤੇ ਹੀ ਪਰਚਾ ਦਰਜ ਕਰ ਦਿੱਤਾ। NRI wing ਅਤੇ ਪੁਲਿਸ ਵੱਲੋਂ ਇਨਸਾਫ ਨਾ ਮਿਲਣ ਕਰਕੇ ਉਸ ਨੂੰ Lakha sidhana ਕੋਲ ਮਦਦ ਲਈ ਆਉਣਾ ਪਿਆ ਹੈ।
ਮੇਰੇ ਸੱਸ ਦਾ ਜਿਹੜਾ ਭਤੀਜਾ ਗਾ ਉਹ ਆਈਜੀ ਦਾ ਲੀਡਰ ਹੈਗਾ ਅਤੇ ਜਦੋਂ ਜਦੋਂ ਵੀ ਕਿਤੇ ਉਹ ਕਰਨਾ, ਉਹ ਅੱਗੇ ਸਾਰਾ ਕੇਸ ਮੇਰਾ ਖਰਾਬ ਕਰ ਦਿੰਦਾ, ਉਹ ਉਹਨਾਂ ਦੀ ਹੈਲਪ ਕਰ ਰਿਹਾ ਗਾ। ਕਿਉਂਕਿ ਮੈਂ ਪੁਲਿਸ ਕੋਲ ਗਈ ਹਾਂ, ਮੈਨੂੰ 2 ਮਹੀਨੇ ਹੋ ਗਏ ਇੱਥੇ ਆਈ ਨੂੰ, ਪਰ ਪੁਲਿਸ ਕੋਈ ਰਾਹ ਨਹੀਂ ਪਾ ਰਹੀ। ਉਸ ਕਰਕੇ ਫਿਰ ਮੈਨੂੰ ਇੱਧਰ ਜਾਣਾ ਪਿਆ ਗਾ।
ਇਸ ਮਾਮਲੇ ਵਿੱਚ Lakha sidhana ਦਾ ਕਹਿਣਾ ਹੈ ਕਿ ਉਹ ਹਰ ਹਾਲ ਵਿੱਚ ਲੜਕੀ ਨੂੰ ਇਨਸਾਫ ਦਿਵਾਉਣਗੇ।
ਦੇਖੋ ਜੀ, ਇਹ ਕੋਈ ਇੱਕ ਮਸਲਾ ਨਹੀਂ ਹੈਗਾ ਵੀ ਇਹ ਇਕੱਲੀ ਰਤਨਦੀਪ ਕੌਰ ਦਾ। ਇੱਕੇ ਦਿਨ ਪਰਸੋਂ ਅਸੀਂ ਦੋ ਕੁੜੀਆਂ ਨੂੰ ਘਰੇ ਛੱਡ ਕੇ ਆਏ ਹਾਂ, ਇੱਕ ਇਹ ਰਤਨਦੀਪ, ਇੱਕ ਰਾਮਪੁਰੇ ਮਿਸਤਰੀਆਂ ਦੀ ਕੁੜੀ ਆ, ਬਠਿੰਡੇ ਦੀ ਕੁੜੀ ਆ, ਰਾਮਪੁਰੇ ਵਿਆਹੀ ਸੀ। ਉਹ ਵੀ 2 ਸਾਲ ਹੋ ਗਏ ਸੀ ਕੁੜੀ ਘਰੇ ਬੈਠੀ ਸੀ। ਕਈ ਪੰਚਾਇਤਾਂ ਹੋਈਆਂ, ਪੁਲਿਸ ਰਾਹੀਂ ਵੀ ਕੋਈ ਗੱਲਬਾਤ ਉਹਨਾਂ ਦੀ ਹੋਈ, ਪਰ ਪੰਚਾਇਤਾਂ ਰਾਹੀਂ ਵੀ ਨਹੀਂ ਨਿਬੜੀ ਤੇ ਪੁਲਿਸ ਵੀ ਇਹੋ ਜਿਹੇ ਕੰਮਾਂ 'ਚ ਮਦਦ ਨਹੀਂ ਕਰਦੀ। ਪੁਲਿਸ ਹੀ ਮਦਦ ਕਰਦੀ ਹੈ ਜਿਹੜਾ ਬੰਦਾ ਕੋਈ 4 ਰੁਪਏ ਚੜਾ ਦਿੰਦਾ ਜਾਂ ਜਿਹੜੇ ਬੰਦਿਆਂ ਨੂੰ ਪੋਲੀਟੀਕਲ ਫੋਨ ਆ ਜਾਂਦੇ ਨੇ ਉਹਨਾਂ ਬੰਦਿਆਂ ਦੀ। ਜਿਵੇਂ ਕਿ ਇਹ ਕੇਸ ਦੇ ਵਿੱਚ ਹੋਇਆ ਕਿ ਆਈ ਦਾ ਰੀਡਰ ਹੈ, ਇੱਕ ਵਕੀਲ ਹੈ ਮੁੰਡੇ ਦਾ ਚਾਚਾ, ਇੱਕ ਉਹਨਾਂ ਦੀ ਸਬ ਇੰਸਪੈਕਟਰ ਮਹਿੰਦਰਪਾਲ ਘਈ ਜਿਹੜਾ ਸਪੋਰਟ ਕਰ ਰਿਹਾ। ਸਾਰਾ ਮਿਲ ਮਿਲਾ ਕੇ ਇਹਨਾਂ ਨੇ ਪੂਰੀ ਗੇਮ ਤਿਆਰ ਕਰਕੇ ਰਾਤ ਨੂੰ ਕੁੜੀ ਤੇ ਜਿਹੜਾ ਪਰਚਾ ਦਿੱਤਾ। ਹਾਲਾਂਕਿ ਕੁੜੀ ਦਾ ਘਰ ਆ, ਕੁੜੀ ਵਿਆਹ ਕੇ ਉੱਥੇ ਲੈ ਕੇ ਗਏ ਨੇ ਤੇ ਕੁੜੀ ਤੇ ਪਰਚਾ ਦੇਣ ਦਾ ਮਤਲਬ ਹੀ ਨਹੀਂ ਬਣਦਾ। ਕੁੜੀ ਕਿਸੇ ਦੇ ਘਰੇ ਨਹੀਂ, ਕੁੜੀ ਆਪਣੇ ਘਰੇ ਗਈ ਆ। ਸੋ ਬਈ ਜੀ, ਇਹ ਪੰਜਾਬ ਦੇ ਵਿੱਚ ਮੈਂ ਦੇਖਦਾ ਰੋਜ਼ ਰੋਜ਼ ਮੇਰੇ ਕੋਲੇ 5-7 ਕੇਸ ਇਹੋ ਜਿਹੇ ਆਉਂਦੇ ਨੇ। ਬਹੁਤ ਬਹੁਤੇ ਦਾ ਸੰਬੰਧਿਤ ਨੇ ਜਿਹੜੇ NRI, ਜਿਹੜੇ ਇੱਥੋਂ ਮੁੰਡੇ, ਕੋਈ ਕੁੜੀ ਮੰਨ ਲਓ ਆਈਲੈਟਸ ਕਰ ਲੈਂਦੀ ਆ, ਕੁੜੀ ਮੁੰਡਿਆਂ ਨੂੰ ਲੈ ਜਾਂਦੀ ਆ ਬਾਹਰ, ਬਾਹਰ ਜਾ ਕੇ ਮੁੰਡੇ ਕੁੜੀਆਂ ਨੂੰ ਛੱਡ ਦਿੰਦੇ ਨੇ। ਕੋਈ ਨਵੇਂ ਉਹਨਾਂ ਦੇ ਲਾਲਚ ਹੋ ਜਾਂਦੇ ਨੇ ਵੀ ਹੁਣ ਅਸੀਂ NRI ਹੋ ਗਏ, ਪੱਕੇ ਹੋ ਗਏ, ਹੁਣ ਪੰਜਾਬ ਦੇ ਵਿੱਚੋਂ ਮੋਟਾ ਪੈਸਾ ਲੈ ਕੇ ਅਸੀਂ ਕੁੜੀ ਨੂੰ ਵਿਆਹ ਕੇ ਲੈ ਕੇ ਆਵਾਂਗੇ। ਸੋ ਇਹ ਗੱਲਾਂ ਕਾਫੀ ਵੱਡੇ ਪੱਧਰ ਤੇ ਅਸੀਂ ਦੇਖੋ ਇਹ ਮੰਗ ਕਰਦੇ ਹਾਂ, ਪ੍ਰਸ਼ਾਸਨ ਦੇ ਹੀ ਧਿਆਨ 'ਚ ਲਿਆਉਂਦੇ, ਸਰਕਾਰ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਵੀ ਡਰਾਮੇ ਤਾਂ ਬਹੁਤ ਹੋ ਰਹੇ ਨੇ। ਇਹ NRI wing ਬਣ ਗਏ ਜੀ, NRI ਥਾਣੇ ਬਣ ਗਏ ਜੀ, ਮਹਿਲਾ ਵਿੰਗ ਬਣ ਗਏ ਜੀ। ਸੋ ਪਰ ਉਹ ਉੱਥੇ ਕੋਈ ਗੱਲ ਇਨਸਾਫ ਦੀ ਨਹੀਂ ਹੋ ਰਹੀ। ਹੁਣ ਇਨਸਾਫ ਤੁਹਾਡੇ ਸਾਹਮਣੇ ਦੇਖ ਲਓ, ਇਹ ਵਿਚਾਰੀ ਆਪਦਾ ਇਨਸਾਫ ਲੈਣ ਗਈ, ਆਪਦੇ ਘਰੇ ਗਈ, ਇਸੇ ਦੀ ਪਰਚਾ ਦਰਜ ਕਰਤਾ। ਪਰ ਅਸੀਂ ਕਹਿੰਦੇ ਜੇ ਪਰਚਾ ਦਰਜ ਕਰਿਆ, ਕੁੜੀ ਨੂੰ ਫੜਨ, ਕੁੜੀ ਨੂੰ ਫੜ ਕੇ ਅੰਦਰ ਦੇਣ ਹੈ, ਕਹਿੰਦਾ ਕੁੜੀ ਨੂੰ ਉੱਥੇ ਹੀ ਬਿਠਾਵਾਂਗੇ। ਮੈਂ ਵੀ ਕਿਹਾ ਸੀ ਉੱਥੇ, ਮੇਰੀ ਗੱਲ ਹੋਈ ਸੀ ਪੁਲਿਸ ਨਾਲ, ਮੈਂ ਯਾਰ ਤੂੰ ਪਰਚਾ ਦੇਣਾ ਤਾਂ ਮੇਰੇ ਤੇ ਦੇ ਦਿਓ, ਮੈਂ ਜਿੰਦਾ ਭੰਨ ਕੇ ਬਿਠਾ ਕੇ ਆਇਆ, ਮੇਰੇ ਤੇ ਦਿਓ, ਮੇਰੇ ਕਿਉਂ ਨਹੀਂ ਦਿੰਦੇ? ਸੋ ਗੱਲ ਇਹ ਨਹੀਂ ਹੈਗੀ ਵੀ ਉੱਥੇ ਹੁਣ ਤੁਸੀਂ ਪੁੱਛੋਗੇ ਦਾ ਵਰਸ਼ਨ ਲਾਓਗੇ, ਉਹ ਕਹਿਣਗੇ ਜਿੰਦਾ ਭੰਨਤਾ ਜੀ ਉਹਨਾਂ ਨੇ ਆ ਕੇ। ਜਿੰਦਾ ਲਾ ਕੇ ਭੱਜ ਜਾਂਦੇ ਸੀ, ਅਸੀਂ 10 ਵਾਰੀ ਮੁੜ ਕੇ ਆਏ ਹਾਂ, ਹਰ ਵਾਰੀ ਘਰ ਨੂੰ ਜਿੰਦਾ ਲੱਗਿਆ ਹੁੰਦਾ ਸੀ। ਡਰਾਮਾ ਸੀ ਵੀ ਮੁੰਡਾ ਬਾਹਰ ਬੈਠਾ, ਮੁੰਡੇ ਦੀ ਮਾਂ ਬਾਹਰ ਬੈਠੀ ਆ, ਭੈਣਾਂ ਬਾਹਰ ਬੈਠੀਆਂ, ਇਕੱਲਾ ਇਹਦਾ ਪਿਓ ਮੁੰਡੇ ਦਾ ਇੱਥੇ ਆ, ਉਹ ਆਸੇ ਪਾਸੇ ਟਲਿਆ ਰਹਿੰਦਾ ਸੀ। ਇਹ ਫਿਰ ਵਿਚਾਰੀ ਹੁਣ ਕਿੰਨਾ ਕੁ ਚਿਰ ਇੱਥੇ ਨੂੰ 6 ਮਹੀਨੇ ਹੋ ਗਏ ਤੁਰੀ ਫਿਰਦੀ ਨੂੰ, ਸਾਰੇ nri ਥਾਣੇ 'ਚ ਜਾਈ, ਪੁਲਿਸ ਕੋਲ ਇਹ ਜਾਈ, ਕਿਸੇ ਨੇ ਇਹਦੀ ਬਾਂਹ ਨਹੀਂ ਫੜੀ। ਇਹ ਤਾਂ ਭਾਈ ਸਾਡੇ ਕੋਲੇ ਮਸਲਾ ਇਹ ਜਿਹੜਾ ਆਇਆ ਸੀ, ਉੱਥੋਂ ਅਸੀਂ ਗਏ ਤੇ ਜਾ ਕੇ ਜਿੰਦਾ ਭੰਨ ਕੇ ਤੇ ਕੁੜੀ ਉਹਦੇ ਘਰੇ ਬਿਠਾ ਦਿੱਤੀ। ਅਜਾਇਬ ਸਿੰਘ MLA ਆਪਣੇ ਡਿਪਟੀ ਸਪੀਕਰ ਜਿਹੜੇ ਮਲੋਟ ਵਾਲੇ ਭੱਟੀ, ਉਹਨਾਂ ਕੋਲੇ ਵੀ ਬੈਠ ਕੇ ਇਕੱਠ ਹੋਇਆ। ਉਹ ਵੀ ਫੈਮਿਲੀ ਸੀਗੀ, ਇਹ ਵੀ ਸੀ, ਪਰ ਉੱਥੇ ਜਿਹੜਾ ਮੁੰਡੇ ਦਾ ਪਿਓ ਸੀਗਾ ਨਾ, ਜਿਵੇਂ ਆਪਾਂ ਕੋਈ ਗਾਂ ਜਾਂ ਕੋਈ ਮੱਝ ਦਾ ਕੋਈ ਆਪਾਂ ਭੇਡ ਬੱਕਰੀ ਦਾ ਮੁੱਲ ਲਾਉਂਦੇ ਹੁੰਦੇ ਆ ਵੀ 10 ਲੱਖ ਲੈ ਲਓ, ਨਿਬੇੜ ਲਓ, 12 ਲੈ ਲਓ। ਪਰ ਉੱਥੇ ਮੇਰੀ ਕਾਫੀ ਤਲਖੀ ਵੀ ਹੋਈ ਉਸ ਬੰਦੇ ਨਾਲ ਵੀ ਯਾਰ ਤੂੰ ਇਹ ਕਿਹੋ ਜਿਹੀਆਂ ਗੱਲਾਂ ਕਰਦਾ, ਕਿਸੇ ਦੀ ਇੱਜ਼ਤ ਦਾ ਕੋਈ ਮੁੱਲ ਦੇ ਸਕਦਾ? ਕੁੜੀ ਜਿਹੜੀ 2 ਸਾਲ ਉਹਨਾਂ ਦੇ ਘਰੇ ਰਹਿ ਕੇ, ਮੁੰਡੇ ਕੋਲ ਰਹਿ ਕੇ, ਉਹਦੇ ਇੱਜ਼ਤ ਦਾ ਮੁੱਲ ਦਿੱਤਾ ਜਾ ਸਕਦਾ? ਮੈਂ ਪਰ ਤੁਹਾਨੂੰ ਆਪ ਦੀ ਗੱਲ ਕਰਦਾ ਕਿ ਮੈਂ ਉਹਨੂੰ ਕਿਹਾ ਵੀ ਸੀ, ਮੈਂ ਤੁਸੀਂ ਆਪਣੀ ਕੁੜੀ ਸਾਨੂੰ ਦਿਓ, ਸਭ ਤੋਂ 50 ਲੱਖ ਲੈ ਲਓ। ਫਿਰ ਤਲਖੀ 'ਚ ਉੱਠ ਕੇ ਬਾਹਰ ਆ ਗਏ। ਉਹ ਤੋਂ ਇਲਾਵਾ ਥਾਣਿਆਂ ਦੇ ਵਿੱਚ ਵੀ ਗਏ ਆ, ਮਾਨਸਾ ਇਹਨਾਂ ਨੂੰ ਤੁਰੇ ਫਿਰਦਿਆਂ ਨੂੰ 6 ਮਹੀਨੇ ਹੋ ਗਏ।
ਪਰ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਜਦੋਂ ਨਾ ਸੁਣਵਾਈ ਹੋਈ, ਫਿਰ ਅੱਕ ਕੇ ਸਟੈਪ ਚੱਕਣਾ ਪਿਆ ਵੀ ਜਿੰਦਾ ਭੰਨ ਕੇ ਕੁੜੀ ਨੂੰ ਘਰੇ ਬਿਠਾਉਣਾ ਪਿਆ। ਸਾਥ ਇਹ ਹੈ ਜੀ, ਕੁੜੀ ਨੂੰ ਉੱਥੇ ਹੀ ਵਸਾਵਾਂਗੇ, ਜੋ ਮਰਜ਼ੀ ਹੋ ਜੇ। ਮੈਂ ਕਹਿੰਦਾ ਸਾਡੇ ਦੇ ਪਰਚੇ ਹੋ ਜਾਣ, ਕੁੜੀ ਦੇ ਚਾਹੇ 4 ਪਰਚੇ ਹੋਰ ਦੇ ਦੇਣ। ਦੂਜੀ ਗੱਲ, ਜੇ ਨਹੀਂ ਇਹ ਪਰਚਾ ਰੱਦ ਹੁੰਦਾ, ਝੂਠਾ ਪਰਚਾ, ਥਾਣੇ ਦਾ ਘਿਰਾਓ ਕਰਾਂਗੇ, ਥਾਣਾ ਘੇਰਾਂਗੇ।
ਬਾਬਾ ਹਰਦੀਪ ਸਿੰਘ ਮਹਿਰਾਜ ਨੇ ਕਿਹਾ ਕਿ NRI ਲੜਕੀਆਂ ਦੇ ਅਜਿਹੇ ਅਨੇਕਾਂ ਹੀ ਕੇਸ ਸਾਹਮਣੇ ਆ ਰਹੇ ਹਨ ਅਤੇ ਸਿੱਖ ਜਥੇਬੰਦੀਆਂ ਵੱਲੋਂ ਅਜਿਹੀਆਂ ਲੜਕੀਆਂ ਨੂੰ ਵਸਾਉਣ ਲਈ ਪੂਰੀ ਮਦਦ ਕੀਤੀ ਜਾ ਰਹੀ ਹੈ।
ਜਿਹੜੇ ਵੀ ਕੇਸ ਸਾਡੇ ਕੋਲ ਆਉਂਦੇ ਆ, ਅਸੀਂ ਉਹਨਾਂ ਨੂੰ ਵਧੀਆ ਢੰਗ ਨਾਲ ਰਿਜੈਕਟ ਕਰਦੇ ਹਾਂ, ਸਮਝਾ ਬੁਝਾ ਕੇ ਘਰ ਵਸਦੇ ਕਰਦੇ ਹਾਂ। ਤੇ ਇਹੋ ਜਿਹੇ ਸਿੱਖ ਜਥੇਬੰਦੀਆਂ ਜਿਹੜੀਆਂ ਨੇ, ਬਾਕੀ Lakha sidhana ਜੀ ਆ, ਇਹ ਵੀ ਕਾਫੀ ਕੁਛ ਕਰ ਰਹੇ ਨੇ। ਅਸੀਂ ਰਲ ਕੇ ਸਾਰਾ ਕੁਛ ਆਪਣੇ ਏਰੀਏ 'ਚ, ਖਾਸ ਕਰਕੇ ਅਸੀਂ ਇਹ ਧਿਆਨ ਰੱਖਾਂਗੇ ਵੀ ਕਿਸੇ ਵੀ ਲੜਕੀ ਨਾਲ ਨਜਾਇਜ਼ ਨਾ ਹੋਵੇ, ਤੇ ਅਸੀਂ ਪੂਰਾ ਧਿਆਨ ਦੇਵਾਂਗੇ ਤੇ ਅਸੀਂ ਇਸ ਕੇਸ ਨੂੰ ਆਪਣੇ ਹੱਥ 'ਚ ਲੈ ਕੇ ਤੇ ਅਸੀਂ ਇਹਦਾ ਮਸਲਾ ਹੱਲ ਕਰਾਂਗੇ, ਲੜਕੀ ਨੂੰ ਘਰੇ ਵਸਦੀ ਕਰਾਂਗੇ।